ਸੋ ਇਹ ਹਾਈਡਰਾ ਫੇਸ਼ੀਅਲ ਟ੍ਰੀਟਮੈਂਟ ਇਹਦੇ ਨਾਲ ਦਿੱਤਾ ਜਾਂਦਾ ਹੈਗਾ।
ਓਕੇ।
ਜੈਸੇ ਕਿਸੇ ਪੇਸ਼ੈਂਟ ਨੂੰ ਕੋਈ ਪਾਰਟੀ ਫੰਕਸ਼ਨ ਦੇ ਵਿੱਚ ਜਾਣਾ ਹੋਵੇ, ਵਿਆਹ ਦੇ ਵਿੱਚ ਜਾਣਾ ਹੋਵੇ, ਤਾਂ ਗਲੋ ਦੇ ਲਈ ਆਪਾਂ ਇਸ ਨਾਲ ਹਾਈਡਰਾ ਫੇਸ਼ੀਅਲ ਔਰ ਆਕਸੀਜਨ ਫੇਸ਼ੀਅਲ ਦਿੰਨੇ ਆ।
ਹੂੰ ਇੱਕ ਉਧਰ ਮਸ਼ੀਨ ਪਈ ਹੋਈ ਹੈ ਜੀ ਇਹ?
ਹਾਂ, ਇਹ ਹੈ permanent hair removal machine.
Okay.
ਮਤਲਬ ਇਸ ਦੇ ਨਾਲ ਹੇਅਰ ਰਿਮੂਵਲ ਟ੍ਰੀਟਮੈਂਟਸ ਦਿੱਤੇ ਜਾਂਦੇ ਨੇ, ਫੁੱਲ ਬਾਡੀ ਹੇਅਰ ਰਿਮੂਵਲ।
ਅਸੀਂ ਵਾਅਦਾ ਕਰਦੇ ਹਾਂ ਕਿ ਪੇਸ਼ੈਂਟ ਨੂੰ ਅਗਰ ਉਹ ਸਾਡੇ ਮੁਤਾਬਕ ਚਾਰ ਛੇ ਮਹੀਨੇ ਪੇਸ਼ੈਂਸ ਦੇ ਨਾਲ ਦਵਾਈ ਖਾਂਦਾ, ਸੋਰਾਇਸਿਸ ਬਿਲਕੁਲ ਜੜ ਚੋਂ ਖਤਮ ਹੋ ਜੂ ਉਹਦੀ।
ਹੂੰ
ਔਰ ਜੋ ਫਲਵੈਰੀ ਵੀ ਹੈ, ਥੋੜਾ ਜਿਹਾ ਇਲਾਜ ਲੰਬਾ ਜ਼ਰੂਰ ਹੈ, ਆਦਮੀ ਦੇ ਚਾਹੇ ਜਿੰਨੇ ਮਰਜ਼ੀ ਹਿੱਸੇ ਤੇ ਫਲਵੈਰੀ ਆ, ਉਹ ਵੀ ਬਿਲਕੁਲ ਠੀਕ ਹੋ ਜੂ ਸਾਡੀ ਦਵਾਈ।
ਹੂੰ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਪਹੁੰਚੇ ਹਾਂ sardulgarh ਵਿਖੇ। sardulgarh ਵਿਖੇ ਇੱਕ ਹਸਪਤਾਲ ਦੇ ਵਿੱਚ ਪਹੁੰਚੇ ਹਾਂ। ਹਸਪਤਾਲ ਦੇ ਤੁਸੀਂ ਜਿਹੜੇ ਕਹਿ ਸਕਦੇ ਹਾਂ ਵੀ ਆਪਾਂ ਮਸ਼ੀਨਾਂ, ਆਧੁਨਿਕ ਇਲਾਜ ਜਾਂ ਜਿਹੜੇ ਆ ਸੁਵਿਧਾਵਾਂ ਹਸਪਤਾਲ ਵੱਲੋਂ ਦਿੱਤੀਆਂ ਜਾ ਰਹੀਆਂ, ਉਹ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ sardulgarh ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਹਸਪਤਾਲ ਹੈਗਾ। ਬਿਲਕੁਲ ਸਕਿਨ ਦੇ ਇਲਾਜਾਂ ਨਾਲ ਇਹ ਜਿਹੜਾ ਇਲਾਜ ਕਰਦਾ ਹਸਪਤਾਲ, ਉਹਨਾਂ ਨਾਲ ਰਿਲੇਟਿਵ ਹਸਪਤਾਲ ਹੈ ਜਿਹੜਾ ਇਹ ਹੈਗਾ ਤੇ ਬਹੁਤ ਹੀ ਕਾਬਲ ਡਾਕਟਰ ਇੱਥੇ ਜਿਹੜੇ ਕੰਮ ਕਰ ਰਹੇ ਆ। ਤਾਂ ਜਦੋਂ ਅਸੀਂ ਇੱਥੇ ਪਹੁੰਚੇ ਤਾਂ ਅਸੀਂ ਦੇਖਿਆ ਵੀ ਬਿਲਕੁਲ ਇਸ ਨੂੰ ਜਿਹੜਾ ਦਰਸ਼ਕਾਂ ਤੱਕ ਵੀ ਵੱਧ ਤੋਂ ਵੱਧ ਜਿਹੜਾ ਪਹੁੰਚਾਉਣਾ ਚਾਹੀਦਾ, ਤਾਂ ਕਿ ਦਰਸ਼ਕਾਂ ਨੂੰ ਜਾਂ ਆਪਣੇ ਲੋਕਾਂ ਨੂੰ ਪਤਾ ਲੱਗ ਸਕੇ ਕਿ sardulgarh ਦੇ ਵਿੱਚ ਵੀ ਇਸ ਤਰ੍ਹਾਂ ਦਾ ਜਿਹੜਾ ਹਸਪਤਾਲ ਆ ਜਿਹੜਾ ਹੈਗਾ, ਕਿ ਲੋਕਾਂ ਨੂੰ ਆਪਣਾ ਚਮੜੀ ਦੇ ਨਾਲ ਰਿਲੇਟਿਵ ਰੋਗਾਂ ਦਾ ਇਲਾਜ ਕਰਵਾਉਣ ਵਾਸਤੇ ਦੂਰ ਦੁਰਾਡੇ, ਬਠਿੰਡੇ, ਲੁਧਿਆਣੇ, ਦਿੱਲੀ, ਪਟਿਆਲੇ, ਪਤਾ ਨਹੀਂ ਕਿੱਥੇ ਕਿੱਥੇ ਜਾਣਾ ਪੈਂਦਾ ਤੇ ਮੋਟਾ ਪੈਸਾ ਜਿਹੜਾ ਖਰਚਣਾ ਪੈਂਦਾ। ਲੇਕਿਨ sardulgarh ਦੇ ਵਿੱਚ ਹੀ ਹੁਣ ਇਦਾਂ ਦੀਆਂ ਜਿਹੜੀਆਂ ਫੈਸਿਲਿਟੀਆਂ ਮਸ਼ੀਨਾਂ ਦੁਆਰਾ ਇਲਾਜ ਕੀਤੇ ਜਾਂਦੇ ਆ, ਆ ਗਈਆਂ। ਤਾਂ ਇਹਨਾਂ ਨੂੰ ਆਪਾਂ ਦਿਖਾਉਣ ਦੀ ਜਿਹੜੀ ਤੁਹਾਨੂੰ ਕੋਸ਼ਿਸ਼ ਕਰਾਂਗੇ ਤੇ ਨਾਲ ਹੀ ਹਸਪਤਾਲ ਦੇ ਜਿਹੜੇ ਡਾਕਟਰ ਨੇ ਉਹਨਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ, ਮਸ਼ੀਨਾਂ ਬਾਰੇ ਵੀ ਅਸੀਂ ਇਹ ਜਿਹੜਾ ਪੁੱਛਾਂਗੇ ਤੇ ਆਪਾਂ ਗੱਲਬਾਤ ਕਰਦੇ ਹਾਂ। ਆਓ ਅੰਦਰ ਚੱਲਦੇ ਹਾਂ, ਪੁੱਛਦੇ ਹਾਂ। ਤੇ ਅੱਜ ਅਸੀਂ ਪਹੁੰਚੇ ਆਂਗੇ ਜਿਹੜਾ bio pure skin care hospital, ਇੱਥੇ ਅਸੀਂ ਪਹੁੰਚੇ ਹਾਂ। ਤਾਂ ਇੱਥੇ ਆਪਾਂ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਕਿ ਬਿਲਕੁਲ ਜਿਹੜਾ ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਦੇ ਇਲਾਜ ਜਿਹੜੇ ਕੀਤੇ ਜਾਂਦੇ ਆ ਤੇ ਕੀ ਕੁਆਲਿਟੀ ਦੇ ਇਲਾਜ ਜਿਹੜੇ ਇੱਥੇ ਹੈਗੇ ਆ। ਤਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇੱਥੇ ਡਾਕਟਰ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਨਮਸਕਾਰ ਜੀ,
ਨਮਸਕਾਰ ਜੀ।
ਕੀ ਨਾਮ ਹੈ ਜੀ ਆਪਣਾ? ਪਹਿਲਾਂ ਤਾਂ ਨਾਮ ਦੱਸੋ।
ਡਾਕਟਰ ਪ੍ਰਿਆ।
ਡਿਗਰੀ ਕੀ ਹੈ ਉਹ ਵੀ ਦੱਸ ਦਿਓ ਹੁਣ ਸਾਡੇ ਦਰਸ਼ਕਾਂ ਨੂੰ।
ਹਾਂ, ਮੈਂ ਆਯੁਰਵੈਦਿਕ ਡਾਕਟਰ ਹਾਂ, B M S and cosmetic dermatologist.
Okay, ਹੁਣ ਜੇ ਆਪਾਂ ਹਸਪਤਾਲ ਦੀ ਸਪੈਸ਼ਲਿਸਟ ਬਾਰੇ ਗੱਲ ਕਰੀਏ ਤਾਂ ਕੀ ਸਪੈਸ਼ਲ ਹੈਗਾ ਇੱਥੇ? ਇੱਥੇ ਲੋਕ ਕਿਉਂ ਆਉਣ?
ਇੱਥੇ ਹਰ ਤਰ੍ਹਾਂ ਦੇ ਚਮੜੀ ਦੇ ਰੋਗਾਂ ਦਾ ਇਲਾਜ ਕੀਤਾ ਜਾਂਦਾ ਹੈਗਾ। ਐਜ਼ ਵੈਲ ਐਜ਼ ਆਪਾਂ ਦੇਖਦੇ ਹਾਂ ਕਿ ਅੱਜ ਦੇ ਸੈਡੈਂਟਰੀ ਲਾਈਫ ਸਟਾਈਲ ਦੀ ਵਜ੍ਹਾ ਕਰਕੇ ਜੋ ਕੁਝ ਲੋਕਾਂ ਦੇ ਪਿੰਪਲਸ ਹੋਣੇ ਸਟਾਰਟ ਹੋ ਜਾਂਦੇ ਨੇ, ਐਕਨੇ ਹੋਣੇ ਸਟਾਰਟ ਹੋ ਜਾਂਦੇ ਨੇ, ਜਾਂ ਫਿਰ ਹਾਰਮੋਨਲ ਡਿਸਟਰਬੈਂਸਿਸ ਕਾਰਨ ਜਾਂ ਆਫਟਰ ਪ੍ਰੈਗਨੈਂਸੀ ਮੇਲਾਜ਼ਮਾ, ਛਾਈਆਂ ਹੋਣੀਆਂ ਸਟਾਰਟ ਹੋ ਜਾਂਦੀਆਂ, ਰਿੰਕਲਸ ਆਣੇ ਸਟਾਰਟ ਹੋ ਜਾਂਦੇ ਨੇ, ਮੋਕੇ ਹੋਣੇ ਸਟਾਰਟ ਹੋ ਜਾਂਦੇ ਨੇ, ਤਾਂ ਉਸ ਤਰ੍ਹਾਂ ਦੇ ਹਰ ਤਰ੍ਹਾਂ ਦਾ ਟ੍ਰੀਟਮੈਂਟ ਆਪਣੇ ਹਸਪੀਟਲ 'ਚ ਦਿੱਤਾ ਜਾਂਦਾ ਹੈ।
ਹੂੰ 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 ਓਕੇ।
ਬਟ ਕੁਝ ਲੋਕਾਂ ਨੂੰ ਲੱਗਦਾ ਵੀ ਇਹ ਬਹੁਤ ਕੋਸਟਲੀ ਟ੍ਰੀਟਮੈਂਟਸ ਨੇ।
ਹੂੰ
ਹਾਂ, ਜੋ ਹੈ ਵੀ ਨੇ ਹਰ ਜਗ੍ਹਾ ਤੇ, ਜੈਸੇ ਆਪਾਂ ਮਾਨਸਾ ਜਾਂਦੇ ਹਾਂ, ਸਿਰਸਾ ਜਾਂਦੇ ਨੇ, ਕਾਫੀ ਕੋਸਟਲੀ ਟ੍ਰੀਟਮੈਂਟਸ ਨੇ ਇਹ, ਬਟ ਅਗਰ ਇੱਥੇ ਆਉਂਦੇ ਹੋ ਤਾਂ ਇਹ ਤੁਹਾਨੂੰ ਤੁਹਾਡੇ ਪਾਕਟ ਫਰੈਂਡਲੀ ਹੀ ਮਿਲਣਗੇ।
ਹੂੰ ਓਕੇ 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 ਜੇ ਆਪਾਂ ਗੱਲ ਕਰੀਏ, ਲੇਡੀ, ਜੈਂਟਸ, ਬੱਚੇ ਸਾਰੇ ਇੱਥੇ ਇਲਾਜ ਕਰਵਾ ਸਕਦੇ?
ਬਿਲਕੁਲ ਕਰਵਾ ਸਕਦੇ ਆ।
ਠੀਕ ਹੈ, ਕੋਈ ਇਹ ਪਾਰਟਿਕੂਲਰ ਤਾਂ ਨਹੀਂ ਹੈਗਾ ਵੀ ਮਤਲਬ ਲੇਡੀ ਜਾਂ ਜੈਂਟਸ ਜਾਂ ਇੱਦਾਂ?
ਨਹੀਂ, ਬਿਲਕੁਲ ਨਹੀਂ। ਹਰ ਤਰ੍ਹਾਂ ਦੇ ਟ੍ਰੀਟਮੈਂਟਸ, ਹਰ ਮਤਲਬ ਹਰ ਜੈਂਡਰ ਨੂੰ ਇਹ ਸੇਮ ਟ੍ਰੀਟਮੈਂਟ ਦਿੱਤੇ ਜਾਂਦੇ ਨੇ।
ਓਕੇ, ਔਰ ਜੇ ਆਪਾਂ ਗੱਲ ਕਰੀਏ ਤਾਂ ਇਲਾਜ ਕ- ਕਿੰਨਾ ਕੁ ਲੰਬਾ ਹੋ ਸਕਦਾ? ਜਿਵੇਂ ਕਿ ਚਮੜੀ ਦੇ ਗੰਭੀਰ ਰੋਗ ਕਈ ਵਾਰੀ ਇਦਾਂ ਦੇ ਹੁੰਦੇ ਆ, ਬੰਦੇ ਨੂੰ ਐਡਮਿਟ ਵਗੈਰਾ ਕਰਨਾ ਪੈ ਸਕਦਾ ਜਾਂ ਕੋਈ ਹੋਰ ਇਦਾਂ ਦਾ?
ਨਹੀਂ, ਐਸਾ ਕੁਛ ਨਹੀਂ, ਉਹ ਪੇਸ਼ੈਂਟ ਟੂ ਪੇਸ਼ੈਂਟ ਵੇਰੀ ਕਰਦਾ ਹੈਗਾ। ਜੈਸੇ ਹਰ ਪੇਸ਼ੈਂਟ ਦੀ ਸਕਿਨ ਟੋਨ ਅਲੱਗ ਹੈ, ਹਰ ਪੇਸ਼ੈਂਟ ਦੀ ਲਾਈਫ ਸਟਾਈਲ ਅਲੱਗ ਹੈ, ਤਾਂ ਉਸ ਅਕੋਰਡਿੰਗ ਟ੍ਰੀਟਮੈਂਟ ਦਿੱਤਾ ਜਾਂਦਾ ਹੈ।
ਜਿੱਦਾਂ ਜਿੱਦਾਂ ਅੱਗ ਨਾਲ ਜਲ ਕੇ ਚਮੜੀ ਖਰਾਬ ਹੋ ਜਾਂਦੀ ਆ, ਤਾਂ ਉਸ ਦਾ ਵੀ ਆਪਣੇ ਕੋਲ ਇਲਾਜ ਹੈ?
ਹੂੰ ਬਿਲਕੁਲ।
ਅ, ਜੇ ਆਪਾਂ ਤੁਹਾਡੀ ਡਿਗਰੀ ਦੀ ਜਾਂ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਉਹ ਕਿੱਦਾਂ?
ਸਰ, ਉਹ ਮੈਂਨੇ ਪਟਿਆਲਾ ਲਿਆਮ ਇੰਸਟੀਚਿਊਟ ਗੁਰਸ਼ਰਨ ਹਸਪੀਟਲ ਦੇ ਵਿੱਚ ਸਿਕਸ ਮੰਥ ਪ੍ਰੈਕਟਿਸ ਕੀਤੀ ਹੈ।
ਹੂੰ
ਉਸ ਤੋਂ ਇਲਾਵਾ ਮੈਂ ਦਿੱਲੀ ਮਹਿਕ ਹਸਪੀਟਲ ਦੇ ਵਿੱਚ ਆਪਣੇ ਤਿੰਨ ਸਾਲ ਲਗਾਏ ਨੇ, ਐਂਡ then ਮੈਨੂੰ ਇੱਥੇ ਸਾਲ ਹੋ ਗਿਆ ਪ੍ਰੈਕਟਿਸ ਆਪਣੀ ਖੁਦ ਦੇ ਹਸਪੀਟਲ।
ਹੂੰ ਓਕੇ ਓਕੇ, ਅਤੇ ਆਪਾਂ ਹੁਣ ਮਸ਼ੀਨਾਂ ਵਗੈਰਾ ਵੀ ਮੇਰੇ ਖਿਆਲ 'ਚ ਦਿਖਾ ਦਈਏ, ਦੱਸ ਦਈਏ ਹਨਾ, ਉਹਨਾਂ ਬਾਰੇ ਵੀ ਆਪਾਂ ਥੋੜੀ ਡਿਸਕਸ ਕਰ ਲਈਏ, ਦਰਸ਼ਕਾਂ ਨੂੰ ਜਿਹੜਾ ਮਸ਼ੀਨਾਂ ਵੀ ਦਿਖਾ ਦਈਏ, ਕਿਉਂਕਿ ਕਾਫੀ ਆਧੁਨਿਕ ਤਰੀਕੇ ਨਾਲ ਹੈ ਜਿਹੜਾ ਇੱਥੇ ਇਲਾਜ ਹੈ ਕੀਤਾ ਜਾ ਰਿਹਾ ਹੈ।
ਹਾਂਜੀ,
ਹੁਣ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਮਸ਼ੀਨਾਂ ਦੀ ਆਪਾਂ ਜਾਣਕਾਰੀ ਜਿਹੜੀ ਲੈਣੀ ਹੈ, ਮੈਡਮ ਪਲੀਜ਼ ਮਸ਼ੀਨਾਂ ਬਾਰੇ ਦਰਸ਼ਕਾਂ ਨੂੰ ਜ਼ਰੂਰ ਦੱਸੋ, ਕਿਉਂਕਿ ਥੋੜਾ ਵਿਸ਼ਵਾਸ ਹੈ ਜਿਹੜਾ ਲੋਕਾਂ ਦੇ ਵਿੱਚ ਬਣੇ।
ਹਾਂ, ਇਹ ਹੂੰ ਸੋ ਇਹ ਹਾਈਡਰਾ ਫੇਸ਼ੀਅਲ ਟ੍ਰੀਟਮੈਂਟ ਇਹਦੇ ਨਾਲ ਦਿੱਤਾ ਜਾਂਦਾ ਹੈਗਾ।
ਓਕੇ।
ਜੈਸੇ ਕਿਸੇ ਪੇਸ਼ੈਂਟ ਨੂੰ ਕੋਈ ਪਾਰਟੀ ਫੰਕਸ਼ਨ ਦੇ ਵਿੱਚ ਜਾਣਾ ਹੋਵੇ, ਵਿਆਹ ਦੇ ਵਿੱਚ ਜਾਣਾ ਹੋਵੇ, ਤਾਂ ਗਲੋ ਦੇ ਲਈ ਆਪਾਂ ਇਸ ਨਾਲ ਹਾਈਡਰਾ ਫੇਸ਼ੀਅਲ ਔਰ ਆਕਸੀਜਨ ਫੇਸ਼ੀਅਲ ਦਿੰਨੇ ਆ।
ਹੂੰ ਯਾਨੀ ਕਿ ਬਿਊਟੀ ਪਾਰਲਰ ਤੇ ਜਾਣ ਦੀ ਲੋੜ ਨਹੀਂ ਹੈ ਨਾ?
ਬਿਲਕੁਲ।
ਹਾਂ, ਤੇ ਇਸ ਤੋਂ ਇਲਾਵਾ ਹੋਰ ਇਹਦੇ ਨਾਲ ਚਿਹਰੇ ਦਾ ਕਿਆ ਆਪਾਂ ਕੀ ਨੁਕਸਾਨ ਜਾਂ ਫਾਇਦਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਇਸ ਦੇ ਨਾਲ ਐਂਟੀ ਏਜਿੰਗ ਟ੍ਰੀਟਮੈਂਟ ਦੇ ਸਕਦੇ ਹਾਂ ਆਪਾਂ।
ਹੂੰ
ਜੈਸੇ ਕਈਆਂ ਦੇ ਫਾਈਨ ਲਾਈਨਸ ਆਉਣੀਆਂ ਸਟਾਰਟ ਹੋ ਜਾਂਦੀਆਂ ਨੇਗੀਆਂ, ਉਸ ਦਾ ਟ੍ਰੀਟਮੈਂਟ ਵੀ ਆਪਾਂ ਹਾਈਡਰਾ ਨਾਲ ਕਰ ਸਕਦੇ ਹਾਂ।
ਓਕੇ ਓਕੇ ਇਹ ਫਿਰ ਮੇਰੇ ਖਿਆਲ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਕਾਫੀ ਕੋਸਟਲੀ ਪੈਂਦਾ ਹੋਵੇਗਾ।
ਬਹੁਤ ਕੋਸਟਲੀ ਪੈਂਦੇ ਨੇ, ਬਟ ਅਗਰ ਤੁਸੀਂ ਇੱਥੇ ਆ ਕੇ ਟ੍ਰੀਟਮੈਂਟ ਲੈਂਦੇ ਹੋ, ਤੁਹਾਡੀ ਸਕਿਨ ਦੇ ਅਕੋਰਡਿੰਗ ਤੁਹਾਨੂੰ ਟ੍ਰੀਟਮੈਂਟ ਦਿੱਤਾ ਜਾਏਗਾ, ਜੋ ਤੁਹਾਡੀ ਪਾਕਟ ਫਰੈਂਡਲੀ ਹੀ ਹੋਏਗਾ।
ਹੂੰ ਓਕੇ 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 ਤੇ ਇੱਕ ਇੱਧਰ ਆਹ ਪਿਆ ਹੋਇਆ ਜੀ ਸਟੈਬਲਾਈਜ਼ਰ ਜਾਈ ਕੀ?
ਸੋ ਇਹ ਮਾਈਕਰੋਡਰਮਾ ਅਬਰੇਸ਼ਨ ਹੈ।
ਹੂੰ
ਇਹ ਜੈਸੇ ਕਿਸੇ ਦੇ ਛਾਈਆਂ ਹੋ ਜਾਂਦੀਆਂ ਨੇਗੀਆਂ, ਸੋ ਉਸ ਤਰ੍ਹਾਂ ਦੇ ਟ੍ਰੀਟਮੈਂਟ ਅਕੋਰਡਿੰਗ ਟੂ ਪੇਸ਼ੈਂਟ the skin ਇਹਦੇ ਨਾਲ ਮੈਨੇਜ ਕਰਦੇ ਹਾਂ।
ਹੂੰ ਹੂੰ ਯਾਨੀ ਕਿ ਚਿਹਰੇ ਦੇ ਛਾਈਆਂ ਵਗੈਰਾ, ਧੱਬੇ ਵਗੈਰਾ ਪੈ ਜਾਂਦੇ ਆ ਉਹਦੇ ਨਾਲ, ਹਨਾ?
ਹਾਂਜੀ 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 ਹਾਂਜੀ।
ਹਾਂਜੀ, ਇੱਕ ਉਧਰ ਮਸ਼ੀਨ ਪਈ ਹੋਈ ਹੈ ਜੀ ਇਹ।
ਹਾਂ, ਇਹ ਹੈ Permanent hair removal machine.
Okay.
ਮਤਲਬ ਇਸ ਦੇ ਨਾਲ ਹੇਅਰ ਰਿਮੂਵਲ ਟ੍ਰੀਟਮੈਂਟਸ ਦਿੱਤੇ ਜਾਂਦੇ ਨੇ, full body hair removal.
Okay okay okay.
Okay, ਔਰ ਇਹ ਹੈ ਸਕਿਨ ਵਾਈਟਨਿੰਗ ਟ੍ਰੀਟਮੈਂਟ, ਪਿਕੋ ਲੇਜ਼ਰ ਇਸ ਨੂੰ ਆਪਾਂ ਬੋਲਦੇ ਹਾਂ।
ਹੂੰ ਹੂੰ ਹੂੰ
ਇਸ ਦੇ ਨਾਲ ਸਾਰੀ ਅ, ਜੋ ਫੇਸ ਤੇ ਫਰੈਕਲਸ ਹੋਣੇ ਸਟਾਰਟ ਹੋ ਜਾਂਦੇ ਨੇ ਜਾਂ ਹਰ ਤਰ੍ਹਾਂ ਦੀ ਛਾਈਆਂ, ਵਾਈਟ ਸਕਿਨ ਵਾਈਟਨਿੰਗ ਟ੍ਰੀਟਮੈਂਟ ਇਸ ਦੇ ਨਾਲ ਦਿੱਤੇ ਜਾਂਦੇ ਨੇ।
ਹੂੰ ਹੂੰ ਹਾਂ, ਮਤਲਬ ਹੇਅਰ ਰਿਮੂਵਰ ਦੀ ਗੱਲ ਕਰੀਏ ਤਾਂ ਜਿੱਦਾਂ ਕਿਸੇ ਲੇਡੀਜ਼ ਦੇ ਉੱਪਰ ਚਿਹਰੇ ਤੇ ਮਤਲਬ ਵਾਲ ਵਗੈਰਾ ਹੁੰਦੇ ਆ ਤਾਂ ਉਹਨਾਂ ਨੂੰ ਪਰਮਾਨੈਂਟ ਹੇਅਰ ਰਿਮੂਵ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਹਾਂ, ਤੇ ਕਿੰਨੇ ਵਾਰ ਇਸ ਨੂੰ ਕਰਨਾ ਪੈਂਦਾ ਹੈਗਾ, ਸਟੈਪ ਕਿੰਨੇ ਅਕੋਰਡਿੰਗ ਟੂ ਪੇਸ਼ੈਂਟ?
ਇਹ ਵੀ ਅਕੋਰਡਿੰਗ ਟੂ ਪੇਸ਼ੈਂਟ ਦੀ ਸਕਿਨ ਹੁੰਦਾ ਹੈਗਾ। ਹਾਰਮੋਨਲ ਡਿਸਟਰਬੈਂਸਿਸ ਜੋ ਟ੍ਰੀਟਮੈਂਟ ਹੁੰਦੇ ਨੇਗੇ, ਉਹ ਪੇਸ਼ੈਂਟ ਦੇ ਅਕੋਰਡਿੰਗ, ਜੈਸੇ ਹਾਰਮੋਨਲ ਡਿਸਟਰਬੈਂਸ ਕਿਤਨਾ ਹੈ ਉਸ ਨੂੰ ਉਸ ਅਕੋਰਡਿੰਗ ਹੀ ਦਿੱਤੇ ਜਾਂਦੇ ਨੇ।
ਹੂੰ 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 ਓਕੇ ਓਕੇ ਉਹ ਯਾਨੀ ਕਿ ਬੰਦਾ ਤੁਹਾਡੇ ਕੋਲੇ ਆਵੇ, ਕੋਈ ਵੀ ਲੇਡੀਜ਼ ਜੈਂਟਸ ਹੈ, ਉਹ ਤਾਂ ਉਹ ਆ ਕੇ ਜਦੋਂ ਫਿਰ ਤੁਸੀਂ ਦੱਸ ਸਕਦੇ ਹੋ ਵੀ ਉਹਦਾ ਕੀ ਇਲਾਜ ਹੈ, ਕਿੰਨਾ ਲੰਬਾ ਚੱਲੇਗਾ।
ਹੂੰ ਹਾਂਜੀ ਹਾਂਜੀ।
ਓਕੇ ਓਕੇ, ਠੀਕ ਹੈ ਜੀ, thank you. ਚਲੋ ਮਿਲਦੇ ਹਾਂ ਆਪਾਂ ਅੱਗੇ, ਹੋਰ ਜਾਣਕਾਰੀ ਜਿਹੜੇ ਲੈਂਦੇ ਆ, ਤੇ ਕਿਉਂਕਿ ਇੱਕ ਤੁਹਾਨੂੰ ਇਹਦੇ ਵਿੱਚ ਹੋਰ ਇੱਕ ਵਧੀਆ ਇੱਕ ਆਫਰ ਵੀ ਜਿਹੜਾ ਜਿਹੜਾ ਦਿੱਤਾ ਜਾਊਗਾ ਤੇ ਉਹਦੇ ਬਾਰੇ ਵੀ ਆਪਾਂ ਜਿਹੜੀ ਗੱਲਬਾਤ ਕਰਦੇ ਆ ਤੇ ਚੱਲਦੇ ਆ ਅੱਗੇ। ਹਾਂ, ਹੁਣ ਆਪਣੇ ਨਾਲ ਇਸ ਬਿਲਡਿੰਗ ਦੇ ਆਪਾਂ ਕਹਿ ਸਕਦੇ ਹਾਂ, ਇਸ ਬੱਚੀ ਦੇ ਪਿਤਾ ਕਹਿ ਸਕਦੇ ਹਾਂ, ਇੱਕ ਪੁਰਾਣੇ ਡਾਕਟਰ ਕਹਿ ਸਕਦੇ ਹਾਂ, ਆਯੁਰਵੈਦਿਕ ਡਾਕਟਰ ਵੈਦ ਕਹਿ ਸਕਦੇ ਹਾਂ, ਉਹ ਵੀ ਸਾਡੇ ਨਾਲ ਮੌਜੂਦ ਨੇ, ਮਾਸਟਰ ਮਥੁਰਾ ਦਾਸ ਜੀ, ਕਿਉਂਕਿ ਇਹਨਾਂ ਨੇ ਮਾਸਟਰੀ ਵੀ ਕੀਤੀ ਹੋਈ ਹੈ, ਇੱਕ ਵਾਰ ਹੋਰ ਦੱਸਦੀ ਹੈ ਨਾ, ਯਾਨੀ ਕਿ ਕੰਮ ਇਹਨਾਂ ਨੇ ਕੋਈ ਵੀ ਨਹੀਂ ਛੱਡਿਆ, ਸਾਰੀ ਕਰ ਕੁਰ ਲਏ, ਲੇਕਿਨ ਇਹਦੇ ਵਿੱਚ ਇਹ ਸਕਸੈਸ ਨੇ। ਸਕਸੈਸ ਕਿਵੇਂ ਨੇ? ਕਿਉਂਕਿ ਇਹ ਕਾਫੀ ਸਾਲਾਂ ਦੀ ਜਿਹੜੀ ਮਿਹਨਤ ਹੈ ਇਹਨਾਂ ਦੀ ਇਸ ਚੀਜ਼ ਦੇ ਵਿੱਚ, ਇਹਨਾਂ ਦੀ ਰੰਗ ਹੈ ਜਿਹੜੀ ਲਿਆਈ ਹੈ। ਤੇ ਨਾਲ ਦੂਸਰੀ ਗੱਲ ਦੱਸਦੀ, ਆਪਾਂ ਅੱਜ ਗੱਲ ਕਰਾਂਗੇ ਸਕਿਨ ਤੇ, ਇਹਨਾਂ ਨਾਲ ਫੇਰ ਕਦੇ ਆਪਾਂ ਵਾਰਤਾਲਾਪ ਕਰਾਂਗੇ, ਕਿਉਂਕਿ ਆਯੁਰਵੈਦਿਕ ਦੇ ਵਿੱਚ ਵੀ ਇਹਨਾਂ ਦਾ ਕਾਫੀ ਐਕਸਪੀਰੀਅੰਸ ਹੈ ਜਿਹੜਾ ਹੈਗਾ, ਤੇ ਇਹਨਾਂ ਨੂੰ ਨਕਲੀ ਅਸਲੀ ਦੀ ਜਿਹੜੀ ਪਹਿਚਾਣ ਉਹ ਵੀ ਹੈਗੀ ਆ। ਆਪਾਂ ਉਹ ਗੱਲਬਾਤ ਆ ਜਿਹੜਾ ਕਰਾਂਗੇ ਤੇ ਨਾਲ ਹੀ ਆਪਾਂ ਮਾਸਟਰ ਮਥੁਰਾ ਜੀ ਨੂੰ ਮਿਲਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਸਟਰ ਜੀ, ਆਪਾਂ ਸਕਿਨ ਹਸਪੀਟਲ ਦੀ ਗੱਲ ਕਰੀਏ ਤਾਂ ਇਸ ਦੀ ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹ ਵੀ ਸਾਨੂੰ ਲੋਕੇਸ਼ਨ ਜ਼ਰੂਰ ਦੱਸ ਦਿਓ।
ਹਾਂਜੀ, ਸਭ ਤੋਂ ਪਹਿਲਾਂ ਜੀ ਮੇਰਾ ਸਾਰਿਆਂ ਨੂੰ ਰਾਧੇ ਰਾਧੇ, ਸਤਿ ਸ਼੍ਰੀ ਅਕਾਲ, ਨਮਸਕਾਰ। ਇਹ ਲੋਕੇਸ਼ਨ ਸਰ ਆਪਣੇ ਮਾਨਸਾ ਰੋਡ ਤੇ ਐਫ ਸੀ ਆਈ ਦੇ ਗੋਦਾਮ ਨੇ, ਉਹਦੇ ਬਿਲਕੁਲ ਸਾਹਮਣੇ ਵਾਲੀ ਸੜਕ ਕਹਿ ਲਓ, ਗਲੀ ਕਹਿ ਲਓ, ਗੀਗਰਾਜ ਹਲਵਾਈ ਦੇ ਨਾਲ ਬਿੱਲੂ ਡਾਕਟਰ ਵਾਲੀ ਗਲੀ ਵੀ ਕਹਿ ਦਿੰਦੇ ਆ।
ਹੂੰ ਹੂੰ ਹੂੰ
ਉਸ ਤੋਂ ਥੋੜਾ ਅੱਗੇ ਆ ਕੇ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਹੈ, ਉਸ ਤੇ ਬਿਲਕੁਲ ਸਾਹਮਣੇ ਦੇਖਾਂਗੇ ਤਾਂ bio pure skin care hospital ਦਾ ਤੁਹਾਨੂੰ ਬੋਰਡ ਇਹ ਬਿਲਕੁਲ ਸੌਖਾ ਮਾਨਸਾ ਰੋਡ ਤੋਂ, ਮਤਲਬ
ਹੂੰ ਮਿਲ ਜੂਗਾ। ਮਤਲਬ ਇਹ ਆਪਣਾ ਗੀਕੇ ਵਾਲੀ ਸੜਕ ਵੱਜਦੀ ਹੈ ਜਿਹੜੀ ਬਸ।
ਹਾਂ, ਗੀਗਰਾਜ ਹਲਵਾਈ ਦੇ ਨਾਲ ਵਾਲੀ ਸੜਕ ਕਹਿ ਲਓ, ਬਿੱਲੂ ਡਾਕਟਰ ਵਾਲੀ ਗਲੀ ਵੀ ਕਹਿੰਦੇ ਵੀ ਵਿਸ਼ਕਰ।
ਹੂੰ ਹੂੰ ਠੀਕ ਹੈ ਜੀ, ਠੀਕ ਹੈ। ਬਾਕੀ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ, ਕਿਸੇ ਨੇ ਪੁੱਛਣਾ ਹੋਊ ਤਾਂ ਮੋਬਾਈਲ ਨੰਬਰ
ਹਾਂਜੀ, ਸਾਡਾ ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਇਕਤਾਲੀ ਇਕੱਤੀ ਚਾਰ ਸੌ ਇਕੱਤੀ,
ਇੱਕ ਵਾਰੀ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਇਕਤਾਲੀ ਇਕੱਤੀ ਚਾਰ ਸੌ ਇਕੱਤੀ। ਕਈ ਵਾਰੀ ਨੰਬਰ ਨਾ ਮਿਲੇ ਤਾਂ ਆਫਿਸ ਦਾ ਨੰਬਰ ਵੀ ਹੈ ਇੱਕ ਜੀ, ਪਚਾਨਵੇਂ ਤਿੰਨ ਸੌ ਨੌ ਜ਼ੀਰੋ ਅਠਾਈ ਇਕੱਤੀ, ਪਚਾਨਵੇਂ ਤਿੰਨ ਸੌ ਨੌ ਜ਼ੀਰੋ ਅਠਾਈ ਇਕੱਤੀ।
ਓਕੇ ਓਕੇ ਹਾਂ ਬਿਲਕੁਲ ਦਰਸ਼ਕੋ, ਜਿਵੇਂ ਹੁਣ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਵੀ, ਹੁਣ ਇੱਕ ਤੁਹਾਨੂੰ ਵੱਡਾ ਆਫਰ ਵੀ ਜਿਹੜਾ ਇੱਕ ਇੱਥੇ ਹਸਪੀਟਲ ਦੇ ਵਿੱਚ ਦੇਖਣ ਨੂੰ ਮਿਲੂਗਾ, ਤਾਂ ਹੁਣ ਆਫਰ ਬਾਰੇ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਹੈ ਕੀ ਹੈ?
ਹਾਂਜੀ, ਅਹ ਜਿਵੇਂ ਆਪਣੀ ਪੰਜਾਬ ਦੀ ਧਰਤੀ ਜਿਹੜੀ ਹੈ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ ਜੀ, ਰਿਸ਼ੀਆਂ ਮੁਨੀਆਂ ਦੇ ਜਨਮ ਦਿਨਾਂ ਦੇ ਉੱਤੇ, ਗੁਰੂਆਂ ਦੇ ਜਨਮ ਦਿਨਾਂ ਦੇ ਉੱਤੇ ਵੱਖ-ਵੱਖ ਸੰਪਰਦਾਵਾਂ ਵੱਲੋਂ ਲੰਗਰ ਲਾਏ ਜਾਂਦੇ ਨੇ।
ਹੂੰ ਹੂੰ
ਤਾਂ ਸਾਡਾ ਵੀ ਇੱਕ ਛੋਟਾ ਜਿਹਾ ਉਪਰਾਲਾ ਹੈ, ਮਾਘੀ ਵਾਲੇ ਦਿਨ ਤੇ ਉਸ ਤੋਂ ਅਗਲੇ ਦਿਨ, ਭਾਵ ਚੌਦਾਂ ਤੇ ਪੰਦਰਾਂ ਜਨਵਰੀ ਨੂੰ
ਹੂੰ
ਬਿਲਕੁਲ ਫ੍ਰੀ ਦਵਾਈਆਂ ਕੈਂਪ ਦੇ ਦੌਰਾਨ ਦਿੱਤੀਆਂ ਜਾਣਗੀਆਂ, ਫ੍ਰੀ ਚੈੱਕਅਪ ਕੀਤਾ ਜਾਊਗਾ।
ਹੂੰ ਹੂੰ
ਜੋ ਲੋਕ ਇਸ ਕੈਂਪ ਦੇ ਵਿੱਚ ਆ ਕੇ ਆਪਣਾ ਚੈੱਕਅਪ ਕਰਾਉਣਗੇ, ਜੇ ਉਹਨਾਂ ਨੂੰ ਚੈੱਕ ਚੈੱਕਅਪ ਦੌਰਾਨ ਦਵਾਈ ਦੀ ਲੋੜ ਹੈ ਤਾਂ ਉਹ ਵੀ ਬਿਲਕੁਲ ਮੁਫਤ ਦਿੱਤੀ ਜਾਊਗੀ।
ਹੂੰ ਹੂੰ
ਜੇ ਕੋਈ ਚੈੱਕਅਪ ਦੌਰਾਨ ਕੋਈ ਸਲਾਹ ਦੀ ਲੋੜ ਹੈ, ਉਹ ਵੀ ਬਿਲਕੁਲ ਮੁਫਤ ਹੈ, ਕੋਈ ਕਿਸੇ ਪ੍ਰਕਾਰ ਦੀ ਫੀਸ ਨਹੀਂ ਲਈ ਜਾਊਗੀ।
ਇਹ ਕੋਈ ਵੀ ਬੰਦਾ ਆ ਸਕਦਾ ਹੈ, ਕੋਈ ਵੀ age ਦਾ?
ਕੋਈ ਵੀ ਬੰਦਾ ਆ ਸਕਦਾ, ਕੋਈ ਵੀ ਇਸ ਚਮੜੀ ਦੇ ਰੋਗਾਂ ਦਾ, ਚਮੜੀ ਦੇ ਰੋਗਾਂ ਨਾਲ ਸੰਬੰਧਿਤ ਹੈ।
ਓਕੇ
ਗੁੜੀਆ ਨੇ ਸਪੈਸ਼ਲ ਡਿਗਰੀ ਕੀਤੀ ਹੈ ਚਮੜੀ ਦੀ, ਤਾਂ ਉਸ ਚਮੜੀ ਦੇ ਰੋਗਾਂ ਨਾਲ ਸੰਬੰਧਿਤ ਕੋਈ ਵੀ ਬੰਦਾ ਆ ਕੇ ਇੱਥੇ ਆਪਣੀ ਉਹ ਇਲਾਜ ਕਰਵਾ ਸਕਦਾ ਹੈ, ਮੁਫਤ, ਬਿਲਕੁਲ ਮੁਫਤ।
ਹੂੰ ਅੱਛਾ, ਇੱਕ ਇੱਕ ਵਾਰੀ ਦਾ ਡਾਕਟਰ ਸਾਹਿਬ ਚਲੋ ਹੋ ਗਿਆ ਇਹ ਵੀ ਠੀਕ ਹੈ ਵੀ ਮੁਫਤ ਦਵਾਈ ਦੇਤੀ ਕੈਂਪ ਦੌਰਾਨ ਆਪਾਂ ਚੈੱਕਅਪ ਵੀ, ਉਸ ਤੋਂ ਬਾਅਦ ਵੀ ਜੇ ਅਗਰ ਆਉਂਦਾ ਹੈ ਇਲਾਜ ਦੁਬਾਰੇ ਦਵਾਈ ਲੈਣ ਦੀ ਜ਼ਰੂਰਤ ਪੈਂਦੀ ਹੈ?
ਇਹ ਵੀ ਠੀਕ ਹੈ ਜੀ। ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਅ, ਕੈਂਪ ਦੌਰਾਨ ਤਾਂ ਆਇਆ, ਉਹਦੇ ਤਾਂ ਅਸੀਂ ਉਹਨੂੰ ਫੀਸ ਮਾਫ ਕਰ ਦਿੱਤੀ, ਤਾਂ ਅਸੀਂ ਕੀ ਹੈ ਕਿ ਜੋ ਬੰਦਾ ਕੈਂਪ ਦੌਰਾਨ ਆਊਗਾ, ਅਗਰ ਉਹ ਸਾਡੀ ਜਿਹੜੀ ਕੈਂਪ ਤੇ ਫ੍ਰੀ ਪਰਚੀ ਉਹਨੂੰ ਬਣਾ ਕੇ ਦਿੰਨੇ ਆ, ਉਹ ਪਰਚੀ ਦੁਬਾਰਾ ਲੈ ਕੇ ਆਊਗਾ ਤਾਂ ਉਸ ਤੋਂ ਅਗਲੀ ਪਰਚੀ ਦੀ ਫੀਸ ਨਹੀਂ ਲਈ ਜਾਊਗੀ।
ਹਾਂਜੀ ਹੂੰ ਹੂੰ
ਸਿਰਫ ਦਵਾਈਆਂ ਤੇ ਜਿਹੜੇ ਦਵਾਈਆਂ ਦੇ ਪੈਸੇ ਲਏ ਜਾਣਗੇ, ਉਹ ਵੀ ਉਹਨੂੰ ਜਿਹੜਾ ਹੈ ਡਿਸਕਾਊਂਟ ਤੇ ਦਿੱਤੇ ਜਾਣਗੇ।
Okay. ਓਕੇ ਓਕੇ ਉਹ ਵੀ ਡਿਸਕਾਊਂਟ ਕਰਕੇ?
ਡਿਸਕਾਊਂਟ ਕਰਕੇ ਦਿੱਤੇ ਜਾਣਗੇ।
ਠੀਕ ਹੈ। ਆ ਇੱਕ ਦਰਸ਼ਕੋ ਤੁਹਾਨੂੰ ਹੋਰ ਦੱਸ ਦਈਏ ਕਿ ਅੱਜ ਕੱਲ੍ਹ ਲੋਕਾਂ ਦੇ ਜ਼ਿਆਦਾਤਰ ਕੀ ਹੈ ਨਾ ਵੀ ਕੋਈ ਐਲਰਜੀ ਇਦਾਂ ਦੀ ਹੋ ਜਾਂਦੀ ਹੈ ਜਿਹਦੇ ਨਾਲ ਕਿ ਚਮੜੀ ਦੇ ਉੱਪਰ ਫਲਵੈਰੀਆਂ ਹੋ ਜਾਂਦੀਆਂ, ਜਿਹਨੂੰ ਕੋਈ ਫਲੈਰੀ ਵੀ ਕਿਹਾ ਜਾਂਦਾ ਹੁਣ, ਜਾਣੀ ਕਿ ਡੱਬ ਪੈ ਜਾਂਦੇ ਆ ਚਮੜੀ ਦੇ ਉੱਪਰ ਚਿੱਟੇ ਅ, ਡੱਬ, ਤੇ ਉਹਨਾਂ ਦਾ ਵੀ ਇਹਨਾਂ ਕੋਲੇ ਜਿਹੜਾ ਪੱਕਾ ਇਲਾਜ ਹੈ, ਸਾਨੂੰ ਆਫ the record ਦੱਸ ਰਹੇ ਸੀ। ਤਾਂ ਹੁਣ ਆਪਾਂ ਮਾਸਟਰ ਜੀ ਤੋਂ ਉਹ ਵੀ ਪੁੱਛਣ ਦੀ ਜ਼ਰੂਰ ਜ਼ਰੂਰ ਕੋਸ਼ਿਸ਼ ਕਰਾਂਗੇ। ਮਾਸਟਰ ਜੀ, ਕਿ ਫਲਵੈਰੀ ਦਾ ਕੀ ਇਲਾਜ ਹੈ, ਕਿਵੇਂ ਆ ਉਹ?
ਸਰ, ਅ, ਤੁਹਾਨੂੰ ਦੱਸੀਏ, ਫੁਲਵੈਰੀ ਹੋਈ, ਚਮੜੀ ਦਾ ਰੋਗ ਆ, ਸੋਰਾਇਸਿਸ ਹੋਈ, ਠੀਕ ਆ, ਇਹ ਬਹੁਤ ਹੀ ਭਿਆਨਕ ਰੋਗ ਨੇ।
ਹੂੰ
ਮਤਲਬ ਆਦਮੀ ਨੂੰ ਸ਼ੁਰੂ 'ਚ ਨਹੀਂ ਪਤਾ ਲੱਗਦਾ, ਉਹਨੂੰ ਵੈਸੇ ਲੱਗਦਾ ਵੀ ਮੇਰੇ ਖਾਰਸ਼ ਹੋ ਰਹੀ ਹੈ।
ਹੂੰ ਹੂੰ
ਉਹ ਕਈ ਵਾਰੀ ਸਧਾਰਨ ਇੱਥੇ ਲੋਕਲ ਐਲੋਪੈਥੀ ਦਵਾਈ ਖਾਈ ਜਾਂਦਾ ਹੈ ਜਾਂ ਫਿਰ ਐਲੋਪੈਥੀ ਡਾਕਟਰਾਂ ਕੋਲੇ ਜਾਂਦਾ।
ਹੂੰ।
ਮੈਂ ਇਹ ਨਹੀਂ ਕਹਿੰਦਾ ਵੀ ਐਲੋਪੈਥੀ ਡਾਕਟਰ ਗਲਤ ਨੇ, ਉਹ ਆਪਣੀ ਥਾਂ ਤੇ ਬਿਲਕੁਲ ਸਹੀ ਨੇ, ਪਰ ਇਹਦਾ ਇਲਾਜ ਜੋ ਹੈ ਉਹ ਕਿਤੇ ਨਾ ਕਿਤੇ ਆਯੁਰਵੈਦਿਕ ਛੁਪਿਆ ਹੋਇਆ।
ਹੂੰ। ਹੂੰ ਹੂੰ
ਤਾਂ ਗੁੜੀਆ ਜੋ ਹੈ ਆਯੁਰਵੇਦ ਐਲੋਪੈਥੀ ਦੇ ਨਾਲ ਨਾਲ ਆਯੁਰਵੇਦਾ ਵੀ ਸਟਾਰਟ ਕਰ ਦਿੰਦੀ ਆ।
ਹੂੰ
ਤਾਂ ਸਾਡੇ ਕੋਲੇ ਸੋਰਾਇਸਿਸ ਜਿਹੜਾ ਬਹੁਤ ਜਿੱਦੀ ਰੋਗ ਹੈ, ਲੋਕ ਦਸ ਦਸ ਸਾਲ ਦਵਾਈ ਖਾ ਕੇ ਅੱਕ ਚੁੱਕੇ ਨੇ।
ਹੂੰ
ਅਸੀਂ ਵਾਅਦਾ ਕਰਦੇ ਹਾਂ ਕਿ ਪੇਸ਼ੈਂਟ ਨੂੰ ਅਗਰ ਉਹ ਸਾਡੇ ਮੁਤਾਬਕ ਚਾਰ ਛੇ ਮਹੀਨੇ ਪੇਸ਼ੈਂਸ ਦੇ ਨਾਲ ਦਵਾਈ ਖਾਂਦਾ, ਸੋਰਾਇਸਿਸ ਬਿਲਕੁਲ ਜੜ ਚੋਂ ਖਤਮ ਹੋ ਜੂ ਉਹਦੀ।
ਹੂੰ
ਔਰ ਜੋ ਫਲਵੈਰੀ ਵੀ ਹੈ, ਥੋੜਾ ਜਿਹਾ ਇਲਾਜ ਲੰਬਾ ਜ਼ਰੂਰ ਹੈ, ਆਦਮੀ ਦੇ ਚਾਹੇ ਜਿੰਨੇ ਮਰਜ਼ੀ ਹਿੱਸੇ ਤੇ ਫਲਵੈਰੀ ਆ, ਉਹ ਵੀ ਬਿਲਕੁਲ ਠੀਕ ਹੋ ਜੂ ਸਾਡੀ
ਹੂੰ ਇਹ ਇੱਕ ਮਾਸਟਰ ਜੀ ਹੋਰ ਹੈ, ਚਲੋ ਚਲਦੇ ਚਲਦੇ ਚ ਇੱਕ ਸਵਾਲ ਹੋਰ ਆ ਗਿਆ। ਇੱਕ ਨਾ ਚਿਹਰੇ ਦੇ ਇੱਕ ਪਾਸੇ ਜਿਵੇਂ ਕਾਲਾ ਜਿਹਾ ਹੋ ਜਾਂਦਾ, ਕਾਫੀ ਵੱਡਾ ਦਾਗ ਜਿਹਾ ਪੈ ਜਾਂਦਾ, ਉਸ ਨੂੰ ਕੀ ਰੋਗ ਕਿਹਾ ਜਾਂਦਾ ਤੇ ਉਹਦਾ ਇਲਾਜ ਹੈਗਾ ਕੋਈ?
ਹਾਂਜੀ ਸਰ, ਮਤਲਬ ਜਿਹੜੇ ਉਹ ਚਿਹਰੇ ਦੇ ਦਾਗ ਹੈ, ਉਹਦਾ ਇਲਾਜ ਆਪਣੇ ਕੋਲੇ ਮਸ਼ੀਨਾਂ ਲੱਗੀਆਂ ਹੋਈਆਂ ਜੀ।
ਓਕੇ।
ਮਸ਼ੀਨਾਂ ਵੀ ਸਰ ਸਾਡੇ ਕੋਲੇ ਜਿਹੜੇ ਰੇਟ ਹੈ ਬਿਲਕੁਲ ਰੀਜਨੇਬਲ ਜੈਨੂਇਨ ਰੇਟ ਹੈ।
ਹੂੰ।
ਅਸੀਂ ਕਹਿੰਦੇ ਆ ਵੀ ਜੋ ਆਦਮੀ ਸਰਸਾ ਟਰਾਈ ਕਰੇ, ਬ- ਮਾਨਸ ਫਤਿਹਾਬਾਦ ਲੱਗੀਆਂ ਹੋਈਆਂ ਮਸ਼ੀਨਾਂ, ਬਠਿੰਡਾ ਟਰਾਈ ਕਰੇ, ਅਗਰ ਉਹਦੀ ਥੈਰੇਪੀ ਹੈ, ਮਤਲਬ ਇਹ ਇੱਕ ਵਾਰੀ ਚ ਨਹੀਂ ਜਾਂਦਾ, ਇਹ ਸੱਤ ਅੱਠ ਥੈਰੇਪੀਆਂ ਕਈ ਵਾਰੀ ਲੱਗ ਜਾਂਦੀਆਂ ਜੀ।
ਹੂੰ ਹੂੰ
ਜੇ ਮਤਲਬ ਉਹ ਥੈਰੇਪੀ ਦਾ ਸਰਸੇ ਰੇਟ ਪੈਂਤੀ ਸੌ ਰੁਪਏ, ਤਾਂ ਸਾਡਾ ਸਿਰਫ ਪੰਦਰਾਂ ਸੌ ਰੁਪਏ ਰੇਟ ਹੈ ਜੀ।
ਹੂੰ ਯਾਨੀ ਕਿ ਅੱਧ ਤੋਂ ਵੀ ਘੱਟ ਹੈ।
ਅੱਧ ਤੋਂ ਵੀ ਘੱਟ ਹੈ ਸਾਡਾ ਜੀ।
ਠੀਕ ਹੈ।
ਹੋਰ ਵੀ ਬਹੁਤ ਸਾਰੀਆਂ ਪੀਆਰਪੀ ਕਰਨੀ ਹੈ ਜੀ, ਵਾਲ ਉਗਾਉਣੇ ਹੈ, ਠੀਕ ਹੈ, ਚਿਹਰੇ ਦੇ ਕਿੱਲ ਛਾਈਆਂ ਖਤਮ ਕਰਨੀਆਂ, ਠੀਕ ਹੈ, ਰੰਗ ਗੋਰਾ ਕੱਢਣਾ ਹੈ।
ਹੂੰ ਹੂੰ ਇਹ ਬਾ- ਬਾਲ ਲਗਾਉਣ ਵਾਲੀ ਗੱਲ ਤਾਂ ਦੋ ਸਾਲ ਨੂੰ ਮੇਰੇ ਵੀ ਪੈਣੇ, ਮੱਲਾ ਲੋੜ ਪਊਗੀ,
ਹਾਂ ਸਰ, ਬਿਲਕੁਲ ਹੈ ਨਹੀਂ।
ਹੈਨਾ?
ਅਹ ਹਾਂ, ਮਤਲਬ ਵਾਲ ਜਿਹੜੇ ਹੈਗੇ ਆ, ਉਹ ਵੀ ਪੀਆਰਪੀ ਵਗੈਰਾ ਜੋ ਹੁੰਦੀ ਆ, ਉਹ ਵੀ ਬਿਲਕੁਲ ਅੱਧੇ ਤੋਂ ਵੀ ਘੱਟ ਰੇਟ ਦੀ।
ਹਾਂ, ਓਕੇ ਓਕੇ,
ਹਾਂ, ਪੀਲਿੰਗ ਕਰਨੀ ਹੈ ਸਰ, ਪੀਲਿੰਗ ਦਾ ਰੇਟ ਹੈ ਉਹ ਵੀ ਅੱਧੇ ਤੋਂ ਜ਼ਿਆਦਾ ਘੱਟ ਹੈ।
ਠੀਕ ਹੈ, ਠੀਕ।
ਅਸੀਂ ਤਾਂ ਕਈ ਵਾਰੀ ਇਹ ਵੀ ਕਹਿ ਦਿੰਦੇ ਆ ਵੀ ਪੇਸ਼ੈਂਟ ਆਉਂਦਾ ਆਪਣੇ ਸਾਰੇ ਲਿਹਾਜ਼ ਵਾਲੇ, ਗੁੜੀਆ ਜਦੋਂ ਆਪਣੀ ਲੋਕਲ ਬੈਠੀ ਹੈ, ਵੀ ਬੇਟਾ ਆਪਣੇ ਸਾਰੇ ਆਪਦੇ ਹੈ, ਜੋ ਕੋਈ ਨਹੀਂ ਭਈ ਯਕੀਨ, ਤੂੰ ਜਿਹੜੀ ਆ, ਅਹ, ਜਿਹੜਾ ਪੀਲ ਲੱਗਣਾ ਤੂੰ ਲਿਆ, ਸਾਨੂੰ ਭਾਵੇਂ ਨਾ ਦੇ, ਕੁਛ ਵੀ ਨਾ ਦੇ, ਕਰਵਾ ਕੇ ਲੈ, ਕਿਉਂਕਿ ਜਿੰਨਾ ਚਿਰ ਬੇਟੀ ਬੈਠੀ ਹੈ ਸਾਨੂੰ ਐਂ ਸੀ ਵੀ ਚਲ ਸੇਵਾ ਕਰ
ਹਾਂਜੀ ਹਾਂਜੀ, ਹੂੰ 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 ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੀ, ਬਿਲਕੁਲ। ਹਾਂ ਬਿਲਕੁਲ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਜਿਵੇਂ ਮਾਸਟਰ ਜੀ ਨੇ ਦੱਸਿਆ, ਡਾਕਟਰ ਸਾਹਿਬ ਨੇ ਦੱਸਿਆ ਕਿ ਚੌਦਾਂ ਤੇ ਪੰਦਰਾਂ ਜਨਵਰੀ ਨੂੰ ਮਾਘੀ ਦੇ ਤਿਉਹਾਰ ਦੇ ਮੌਕੇ ਇੱਕ ਜਿਹੜਾ ਮੈਡੀਕਲ ਕੈਂਪ ਹੈ ਜਿਹੜਾ ਲਗਾਇਆ ਜਾ ਰਿਹਾ ਇਸ ਹਸਪੀਟਲ ਦੇ ਵਿੱਚ। ਕੈਂਪ ਕੀ ਆ ਵੀ ਬਿਲਕੁਲ ਓਪੀਡੀ ਕੋਈ ਫੀਸ ਨਹੀਂ ਲੱਗੇਗੀ, ਚੈੱਕਅਪ ਬਿਲਕੁਲ ਫ੍ਰੀ ਹੈ, ਦਵਾਈਆਂ ਤੱਕ ਵੀ ਬਿਲਕੁਲ ਫ੍ਰੀ ਹੈ। ਅਗਰ ਉਸ ਤੋਂ ਬਾਅਦ ਹਫਤੇ ਦਸ ਦਿਨ ਪੰਦਰਾਂ ਦਿਨਾਂ ਬਾਅਦ ਦੁਬਾਰੇ ਦਵਾਈ ਲੈਣ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਓਪੀਡੀ ਫੀਸ ਵਗੈਰਾ ਕੋਈ ਨਹੀਂ, ਚੈੱਕਅਪ ਫੀਸ ਕੋਈ ਨਹੀਂ, ਸਿਰਫ ਦਵਾਈ ਦੇ ਪੈਸੇ, ਉਹ ਵੀ ਲੈਸ ਕਰਕੇ ਦਵਾਈ ਦੇ ਪੈਸੇ ਸਿਰਫ ਲਏ ਜਾਣਗੇ। ਤਾਂ ਚੌਦਾਂ ਤੇ ਪੰਦਰਾਂ ਤਰੀਕ ਨੂੰ ਜਿਹੜੇ ਵੀ ਮੇਰੇ ਵੀਰ ਭੈਣ ਭਰਾ ਬੱਚੇ ਨੂੰ ਕਿਸੇ ਨੂੰ ਵੀ ਚਮੜੀ ਦਾ ਰੋਗ ਹੈਗਾ ਜਾਂ ਕੋਈ ਲੱਛਣ ਲੱਗਦੇ ਆ ਤਾਂ ਇੱਕ ਵਾਰੀ ਇਸ ਕੈਂਪ ਦਾ ਲਾਹਾ ਜ਼ਰੂਰ ਲਵੇ, ਇੱਥੇ ਪਹੁੰਚੇ ਤੇ ਇੱਥੇ ਪਹੁੰਚ ਕੇ ਜਿਹੜਾ ਆਪਣਾ ਇਲਾਜ ਹੈ ਇੱਕ ਵਾਰੀ ਉਹ ਜ਼ਰੂਰ ਕਰਾਵੇ ਜਾਂ ਇਹਨਾਂ ਨੂੰ ਚੈੱਕਅਪ ਜ਼ਰੂਰ ਹੈ ਜਿਹੜਾ ਕਰਾਵੇ, ਤਾਂ ਜੋ ਆਪਣਾ ਸਮੇਂ ਸਿਰ ਇਲਾਜ ਕਰਾ ਕੇ ਚਮੜੀ ਦੇ ਹੋਣ ਵਾਲੇ ਗੰਭੀਰ ਰੋਗ ਤੋਂ ਬਚ ਸਕਦਾ। ਕਿਉਂਕਿ ਚਮੜੀ ਦੇ ਰੋਗ ਇਦਾਂ ਦੇ ਆ ਕਿ ਚਮੜੀ ਦੇ ਰੋਗਾਂ ਤੋਂ ਕਈ ਭਿਆਨਕ ਬਿਮਾਰੀਆਂ ਜਿਹੜੀਆਂ ਫੈਲਣ ਦਾ ਖਦਸ਼ਾ ਹੋ ਜਾਂਦਾ, ਜਿਹਦਾ ਕਰਕੇ ਆਪਣੇ ਬਾਅਦ ਦੇ ਵਿੱਚ ਲੱਖਾਂ ਰੁਪਏ ਖਰਚ ਹੋ ਕੇ ਵੀ ਕਈ ਵਾਰ ਕੀ ਹੈ ਵੀ ਬੰਦਾ ਵੀ ਆਪਣੇ ਹੱਥੋਂ ਚਲਾ ਜਾਂਦਾ ਤੇ ਪੈਸਾ ਤੱਕ ਵੀ ਜਿਹੜਾ ਲੱਗ ਜਾਂਦਾ। ਤਾਂ ਕਿ ਆਪਾਂ ਇਹੋ ਜਿਹੀਆਂ ਗੰਭੀਰ ਬਿਮਾਰੀਆਂ ਤੋਂ ਬਚ ਸਕੀਏ ਤੇ ਇਸ ਕੈਂਪ ਦਾ ਵੱਧ ਤੋਂ ਵੱਧ ਜਿਹੜਾ ਲਾਹਾ ਲਓ। ਇਸੇ ਨਾਲ ਹੀ ਆਪਾਂ ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ, ਅਗਲੀ ਵੀਡੀਓ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।